ਜੈ ਵਾਲਮੀਕੀ ਜੀ, ਦਰਸ਼ਨ ਕਰੋ ਭਗਵਾਨ ਵਾਲਮੀਕੀ ਟੈਂਪਲ ਮਾਰ ਕੇ ਇਟਲੀ ਦੇ। ਇਹ ਪਾਵਨ ਟੈਂਪਲ ਇਟਲੀ ਦੇ ਅਨਕੋਨਾ ਸ਼ਹਿਰ ਮਾਰਕੇ ਏਰੀਏ ਵਿੱਚ ਪਿੰਡ ਚੇਸਾ ਪਲੰਬੋ ਦੇ ਵਿੱਚ ਬਣਿਆ ਹੋਇਆ ਆ। ਇਸ ਪਾਵਨ ਟੈਂਪਲ ਦੇ ਵਿੱਚ ਹਰੇਕ ਐਤਵਾਰ ਭਗਵਾਨ ਵਾਲਮੀਕੀ ਜੀ ਦੀ ਪਾਵਨ ਬਾਣੀ ਸ਼੍ਰੀ ਯੋਗ ਵਸ਼ਿਸ਼ਟ ਦਾ ਪਾਠ ਹੁੰਦਾ ਆ ਔਰ ਇਸ ਪਾਵਨ ਟੈਂਪਲ ਵਿੱਚ ਭਗਵਾਨ ਵਾਲਮੀਕੀ ਜੀ ਦੀ ਸੰਗਤ ਵੱਲੋਂ ਸ਼ਰਧਾ ਨਾਲ ਆਰਤੀ ਗਾਇਨ ਕੀਤੀ ਜਾਂਦੀ ਹੈ ਔਰ ਉਸ ਤੋਂ ਉਪਰੰਤ ਭਗਵਾਨ ਵਾਲਮੀਕੀ ਜੀ ਦੀ ਪਾਵਨ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਹੈ। ਇਸ ਪਾਵਨ ਟੈਂਪਲ ਵਿੱਚ ਹਰੇਕ ਸਾਲ ਭਗਵਾਨ ਵਾਲਮੀਕੀ ਜੀ ਦੇ ਪਾਵਨ ਪ੍ਰਗਟ ਉਤਸਵ ਨੂੰ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ ਔਰ ਹਰੇਕ ਸਾਲ ਹੀ ਪਾਵਨ ਪ੍ਰਗਟ ਦਿਵਸ ਨੂੰ ਸਮਰਪਿਤ ਪਾਵਨ ਸ਼ੋਭਾ ਯਾਤਰਾ ਵੀ ਕੱਢੀ ਜਾਂਦੀ ਹੈ। ਇਸ ਪਾਵਨ ਟੈਂਪਲ ਵਿੱਚ ਹਰੇਕ ਸਾਲ ਇੰਡੀਆ ਤੋਂ ਬਾਲ ਯੋਗੀ ਸੰਤ ਪ੍ਰਗਟਨਾਥ ਮਹਾਰਾਜ ਜੀ ਸੰਗਤ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਦੇ ਆ ਔਰ ਯੂਰਪ ਦੀਆਂ ਹੋਰ ਵੀ ਸੰਗਤਾਂ ਜੋ ਇਸ ਪਾਵਨ ਟੈਂਪਲ ਵਿੱਚ ਭਗਵਾਨ ਵਾਲਮੀਕੀ ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਸਮਰਪਿਤ ਪਾਵਨ ਸਤਸੰਗ ਵਿੱਚ ਪਹੁੰਚਦੀਆਂ ਹਨ, ਉਹਨਾਂ ਦਾ ਇੱਥੇ ਰਹਿਣ ਲਈ ਸੰਗਤ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ ਆ। ਔਰ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਕੋਈ ਸਾਡੇ ਵੀਰ ਭੈਣ ਯੂਰਪ ਦੇ ਵਿੱਚ ਆਉਂਦੇ ਆ ਤੇ ਇੱਕ ਵਾਰ ਇਸ ਮੰਦਿਰ ਨੂੰ ਆ ਕੇ ਜ਼ਰੂਰ ਦੇਖਣਾ ਚਾਹੀਦਾ ਹੈ। ਸੰਗਤ ਵੱਲੋਂ ਬਹੁਤ ਹੀ ਵਧੀਆ ਔਰ ਸੋਹਣੇ ਢੰਗ ਦੇ ਨਾਲ ਇਸ ਮੰਦਿਰ ਨੂੰ ਬਣਾਇਆ ਗਿਆ ਹੈ ਔਰ ਹਰੇਕ ਐਤਵਾਰ ਇਸ ਪਾਵਨ ਟੈਂਪਲ ਦੀ ਜੋ ਸੰਗਤ ਹੈ, ਉਹ ਭਗਵਾਨ ਵਾਲਮੀਕੀ ਜੀ ਦੇ ਪਾਵਨ ਆਸ਼ੀਰਵਾਦ ਨੂੰ ਪ੍ਰਾਪਤ ਕਰਦੀ ਹੈ ਔਰ ਆਪਣੇ ਕਿਰਤ ਕਮਾਈਆਂ ਨੂੰ ਸਫਲ ਕਰਦੇ ਹੋਏ ਇਸ ਪ੍ਰਬੰਧ ਨੂੰ ਚਲਾਉਣ ਲਈ ਆਪਣਾ ਸਹਿਯੋਗ ਕਰਦੀ ਹੈ।
ਮਾਂ ਗੋਮਤੀ ਮੰਗ ਕੀਤੀ, ਪ੍ਰਭੂ ਨੇ ਮੋਇਆ ਪੁੱਤਰ ਜਵਾਇਆ। ਸੀਤਾ ਮਾਂ ਦੀ ਆਸ਼ਾ ਲਈ ਪ੍ਰਭੂ ਨੇ ਪ੍ਰਾਣ ਕੱਖਾਂ ਵਿੱਚ ਪਾਇਆ। ਮਾਂ ਗੋਮਤੀ ਮੰਗ ਕੀਤੀ, ਪ੍ਰਭੂ ਨੇ ਮੋਇਆ ਪੁੱਤਰ ਜਵਾਇਆ। ਸੀਤਾ ਮਾਂ ਦੀ ਆਸ਼ਾ ਲਈ ਪ੍ਰਭੂ ਨੇ ਪ੍ਰਾਣ ਕੱਖਾਂ ਵਿੱਚ ਪਾਇਆ। ਭਾਰਦਵਾਜ ਦੀ ਭਗਤੀ ਤੇ ਪ੍ਰਗਟ ਹੋਏ ਜਗਤ ਦੇ ਵਾਲੀ। ਪ੍ਰਭੂ ਵਾਲਮੀਕੀ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਪ੍ਰਭੂ ਵਾਲਮੀਕੀ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਦਇਆਵਾਨ ਪ੍ਰਭੂ ਜੀ ਤੇ ਸੱਜਣਾ ਸਿਦਕ ਭਰੋਸਾ ਰੱਖ ਲੈ। ਉਸ ਅੰਮ੍ਰਿਤ ਦਾਤੇ ਦੇ ਜਪੀ ਨਾਮ ਦਾ ਅੰਮ੍ਰਿਤ ਚੱਖ ਲੈ। ਦਇਆਵਾਨ ਪ੍ਰਭੂ ਜੀ ਤੇ ਸੱਜਣਾ ਸਿਦਕ ਭਰੋਸਾ ਰੱਖ ਲੈ। ਉਸ ਅੰਮ੍ਰਿਤ ਦਾਤੇ ਦੇ ਜਪੀ ਨਾਮ ਦਾ ਅੰਮ੍ਰਿਤ ਚੱਖ ਲੈ। ਵੱਡੀ ਤੂੰ ਵੀ ਤਰ ਜੇਗਾ ਮਨੋਂ ਜੇ।